ਕਿ ਬ੍ਰਹਮਕੁੰਡ ਮੰਦਿਰ ਦੇ ਵਿੱਚ ਇੱਥੇ ਕੋਈ ਲੜਕੀ ਆ ਜੱਸੀ ਨਾਂ ਦੀ, ਉਹ ਉੱਥੇ ਨਸ਼ਾ ਵੇਚ ਰਹੀ ਆ, ਉਹਦਾ ਭਰਾ ਵੀ ਵੇਚ ਰਿਹਾ ਵਾ ਔਰ ਸਾਰੀ ਰਾਤ ਜਿਹੜਾ ਵਾ ਨਸ਼ੇ ਦੀ ਸੇਲ ਆਊਟ ਹੁੰਦੀ ਰਹਿੰਦੀ ਹੈਗੀ ਆ।
लड़की का नाम जस्सी है।
ਜੱਸੀ।
हाँ जी।
ਕਿਸੇ ਅਧਿਕਾਰੀ ਨਾਲ ਵੀ ਫੋਨ ਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਕਿ ਉਸ ਜਿਹੜਾ ਇਨਫਾਰਮਰ ਹੈਗਾ ਵਾ ਉਹਦੀ ਉਸ ਅਧਿਕਾਰੀ ਨਾਲ ਗੱਲ ਕਰਾ ਦਿੱਤੀ ਜਾਵੇ, ਲੇਕਿਨ ਉਸ ਅਧਿਕਾਰੀ ਨੇ ਵੀ ਸਾਨੂੰ ਇਹ ਕਹਿ ਕੇ ਟਾਲਤਾ ਕਿ ਮੈਂ ਵਿਅਸਤ ਹਾਂ, ਤੁਸੀਂ ਸਰਕਾਰੀ ਨੰਬਰ ਜਿਹੜਾ ਉਹਨਾਂ ਨੇ ਮੈਨੂੰ ਭੇਜ ਦਿੱਤਾ, ਕਹਿੰਦਾ ਉਸ ਤੇ ਗੱਲ ਕਰਾ ਦਿਓ ਜੀ। ਉਹ ਇਸ ਤੋਂ ਇਹ ਵੀ ਜ਼ਾਹਿਰ ਹੁੰਦਾ ਕਿ ਜਿਹੜੇ ਪੁਲਿਸ ਦੇ ਅਧਿਕਾਰੀ ਆ ਉਹ ਕਿੰਨੇ ਕੁ ਸੀਰੀਅਸ ਆ ਇਸ ਕੰਮ ਨੂੰ ਲੈ ਕੇ।
चिट्टा बेचने वाला बाहरला आदमी वहां पे आके, जैसे कि हम लोग जैसे ठेकेदार हो गया समझ लीजिए, वो ठेकेदार लिया बाहर से, आओ मैं यहाँ पे रखूंगा, आप यहाँ से जो मर्जी जमीन करो।
ਹਾਂ।
ਜੇ ਪੰਜਾਬ ਸਰਕਾਰ ਇਸ ਪਾਸੇ ਕੋਸ਼ਿਸ਼ ਕਰ ਰਹੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਪ੍ਰਹਾਰ ਵਨ ਜਾਂ ਪ੍ਰਹਾਰ ਟੂ ਇਹੋ ਜਿਹੇ ਆਪਰੇਸ਼ਨ ਚਲਾ ਰਹੀ ਆ, ਸਰਚ ਆਪਰੇਸ਼ਨ ਚਲਾ ਰਹੀ ਆ, ਲੋਕਾਂ ਦੇ ਘਰਾਂ 'ਚ ਜਾ ਕੇ ਚੈੱਕ ਕਰ ਰਹੀ ਆ, ਤੇ ਲੇਕਿਨ ਜਦੋਂ ਜ਼ਮੀਨੀ ਸਤਰ ਤੇ ਇਹੋ ਜਿਹੇ ਲੋਕ ਜਿਹੜੇ ਨਸ਼ੇ ਦੇ ਵਿਰੁੱਧ ਆਵਾਜ਼ ਚੱਕਦੇ ਨੇ ਜਾਂ ਗੱਲ ਕਰਨਾ ਚਾਹੁੰਦੇ ਨੇ ਜਾਂ ਪੁਲਿਸ ਦੀ ਮਦਦ ਲੈਣਾ ਚਾਹੁੰਦੇ ਨੇ, ਉਹਨਾਂ ਨੂੰ ਪੁਲਿਸ ਦੀ ਮਦਦ ਕਿੰਨੀ ਕੁ ਮਿਲਦੀ ਹੈ ਜਾਂ ਪੁਲਿਸ ਕਿੰਨੀ ਕੁ ਸੀਰੀਅਸ ਆ, ਉਹ ਇਸ ਗੱਲ ਤੇ ਪਤਾ ਲੱਗ ਜਾਂਦਾ।
मंजू को जो घर है ना, मंजू तो बेच ही रहा है गंजा।
ਮੈਂ ਰੀਨਾ ਧੀਮਾਨ ਤੇ ਤੁਸੀਂ ਦੇਖ ਰਹੇ ਹੋ Live Punjabi TV. ਗੱਲ ਕਰਾਂਗੇ ਨਸ਼ੇ ਨੂੰ ਲੈ ਕੇ, ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਦੇ ਵਾਸਤੇ ਉਹਨਾਂ ਦੇ ਵੱਲੋਂ ਮੁਹਿੰਮਾਂ ਛੇੜੀਆਂ ਗਈਆਂ, ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ, ਐਫ ਆਈ ਆਰ ਕੀਤੀ ਜਾ ਰਹੀ ਹੈ, ਤਾਂ ਇੱਕ ਬਦਲਵੀਂ ਤਸਵੀਰ ਜਿਹੜੀ ਕਿ ਪੇਸ਼ ਕੀਤੀ ਜਾ ਰਹੀ ਹੈ ਨਸ਼ਾ ਤਸਕਰਾਂ ਨੂੰ ਲੈ ਕੇ। ਪਰ ਦੇਖਿਆ ਜਾ ਰਿਹਾ ਦੂਜੇ ਪਾਸੇ ਗਲੀ ਮੁਹੱਲਿਆਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਸ਼ਰੇਆਮ ਨਸ਼ਾ ਵੇਚਿਆ ਜਾ ਰਿਹਾ, ਜਿਸ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਆਏ ਦਿਨ ਸੋਸ਼ਲ ਮੀਡੀਆ ਦੇ ਉੱਤੇ ਸਾਹਮਣੇ ਆਉਂਦੀਆਂ ਨੇ। ਤੇ ਤਾਜ਼ੇ ਮਾਮਲੇ ਦੀ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਕਪੂਰਥਲਾ ਤੋਂ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਸ਼ਰੇਆਮ ਨਸ਼ਾ ਵੇਚਿਆ ਜਾਂਦਾ ਇੱਕ ਅਜਿਹਾ ਵੀਡੀਓ ਉਹ ਸਾਹਮਣੇ ਆਇਆ। ਕਿਵੇਂ ਨਸ਼ਾ ਸਪਲਾਈ ਹੁੰਦਾ, ਕੌਣ ਕਰਦੇ ਨੇ, ਕਿਸ ਤਰੀਕੇ ਦੇ ਨਾਲ ਕਰਦੇ ਨੇ, ਇਸ ਪੂਰੇ ਮਾਮਲੇ ਦੇ ਅਸੀਂ ਗੱਲਬਾਤ ਕਰਾਂਗੇ ਤਾਂ ਕਿ ਜਨਤਾ ਨੂੰ ਨਸ਼ਿਆਂ ਨੂੰ ਲੈ ਕੇ ਜੋ ਲਗਾਤਾਰ ਯੁੱਧ ਵੀ ਛੇੜੇ ਹੋਏ ਨੇ, ਪ੍ਰਹਾਰ ਟੂ ਵੀ ਚਲਾਇਆ ਜਾ ਰਿਹਾ, ਆਪਰੇਸ਼ਨ ਸਰਚ ਚਲਾਏ ਜਾ ਰਹੇ ਨੇ, ਪਰ ਫਿਰ ਵੀ ਨਸ਼ਾ ਜਿਹੜਾ ਕਿ ਧੜੱਲੇ ਦੇ ਨਾਲ ਵਿਕਦਾ ਨਜ਼ਰ ਆ ਰਿਹਾ। ਕਪੂਰਥਲਾ ਤੋਂ ਮੇਰੇ ਸਹਿਯੋਗੀ ਅਤੇ ਐਡਵੋਕੇਟ ਸੁਕੇਤ ਗੁਪਤਾ ਫੋਨ ਲਾਈਨ ਤੇ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਇਸ ਪੂਰੇ ਮਾਮਲੇ ਨੂੰ ਲੈ ਕੇ। ਸਭ ਤੋਂ ਪਹਿਲਾਂ ਐਡਵੋਕੇਟ ਸੁਕੇਤ ਗੁਪਤਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ Live Punjabi TV ਤੇ।
ਜੀ ਬਿਲਕੁਲ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ ਗੁਪਤਾ ਜੀ, ਹਾਲ ਦੇ ਵਿੱਚ ਕਪੂਰਥਲਾ ਤੋਂ ਇੱਕ ਵੀਡੀਓ ਸਾਹਮਣੇ ਆਇਆ ਹੈ ਨਸ਼ਿਆਂ ਨੂੰ ਲੈ ਕੇ। ਸਭ ਤੋਂ ਪਹਿਲਾਂ ਅਸੀਂ ਚਾਹੁੰਦੇ ਹਾਂ ਕਿ ਦਰਸ਼ਕਾਂ ਨੂੰ ਉਸ ਵੀਡੀਓ ਬਾਰੇ ਦੱਸਿਆ ਜਾਵੇ ਕਿ ਉਹ ਵੀਡੀਓ ਕਿਵੇਂ ਆਇਆ ਤੇ ਉਹਦੇ ਵਿੱਚ ਨਸ਼ੇ ਨੂੰ ਲੈ ਕੇ ਕੀ ਕੁਝ ਜਿਹੜਾ ਕਿ ਉਹ ਨਿਕਲ ਕੇ ਸਾਹਮਣੇ ਆਇਆ।
ਜੀ ਇੱਕ ਇਹ ਜਿਹੜਾ ਵੀਡੀਓ ਹੈਗਾ, ਇੱਕ ਪ੍ਰਵਾਸੀ ਮਜ਼ਦੂਰ ਹੈਗਾ ਕੋਈ ਇੱਥੇ ਬ੍ਰਹਮਕੁੰਡ ਦਾ ਏਰੀਆ, ਕੋਈ ਇੱਥੇ ਰਹਿੰਦਾ ਹੈ ਲੜਕਾ ਔਰ ਲਗਾਤਾਰ ਇਹ ਮੈਨੂੰ ਫੋਨ ਤੇ ਫੋਨ ਕਰ ਰਿਹਾ ਸੀ ਕਿ ਸਾਡੇ ਏਰੀਏ ਦੇ ਵਿੱਚ ਨਸ਼ਾ ਵਿਕਦਾ ਵਾ ਔਰ ਮੈਂ ਬਹੁਤ ਦੁਖੀ ਹਾਂ।
ਜੀ,
ਔਰ ਜਦੋਂ ਇਹ ਮੇਰੇ ਕੋਲ ਮਿਲਣ ਆਇਆ ਕਿਸੇ ਸਪੋਟ ਦੇ ਉੱਤੇ ਤੇ ਉੱਥੇ ਫਿਰ ਮੈਂ ਇਹਨਾਂ ਨਾਲ ਗੱਲਬਾਤ ਕੀਤੀ ਤੇ ਇਹਦੀ ਵੀਡੀਓ ਬਣਾਈ। ਉਦੋਂ ਇਹ ਦੱਸ ਰਿਹਾ ਸੀਗਾ ਤੇ ਉਹ ਇਹ ਚਾਹੁੰਦਾ ਸੀ ਮੇਰੀ ਆਇਡੈਂਟੀ ਜਿਹੜੀ ਸਟੇਸ਼ਨ ਆ ਉਹ ਸ਼ੋਅ ਆਫ ਨਾ ਹੋਵੇ, ਕੋਈ ਕਾਰਨ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਨਸ਼ੇ ਦੇ ਵਿਰੁੱਧ ਜਿੰਨੇ ਵੀ ਲੋਕ ਅੱਜ ਤੱਕ ਜਿਨ੍ਹਾਂ ਨੇ ਵੀ ਆਵਾਜ਼ ਚੱਕੀ ਆ, ਜਾਂ ਤਾਂ ਉਹਨਾਂ ਦਾ ਕੋਈ ਨਾ ਕੋਈ ਮਰਡਰ ਹੋ ਗਿਆ ਹੈਗਾ, ਜਾਂ ਉਹਨਾਂ ਨੂੰ ਕੋਈ ਨਾ ਕੋਈ ਥ੍ਰੈਟ ਆ ਗਈ, ਜਾਂ ਉਹਨਾਂ ਦੇ ਗੋਲੀਆਂ ਚੱਲੀਆਂ। ਇਸ ਕਰਕੇ ਉਹ ਚਾਹੁੰਦਾ ਸੀ, ਕਹਿੰਦਾ ਮੈਂ ਪਰਿਵਾਰ ਵਾਲਾ ਹੈਗਾ ਵਾ ਤੇ ਮੇਰੀ ਜਿਹੜੀ ਆਇਡੈਂਟੀਫਿਕੇਸ਼ਨ ਆ ਉਹ ਕਿਤੇ ਸ਼ੋਅ ਨਾ ਹੋਵੇ। ਤੇ ਉਹਨੇ ਦੱਸਿਆ, ਜਿੱਦਾਂ ਉਹ ਦੱਸ ਰਿਹਾ ਸੀਗਾ ਕਿ ਬ੍ਰਹਮਕੁੰਡ ਮੰਦਿਰ ਦੇ ਵਿੱਚ ਇੱਥੇ ਕੋਈ ਲੜਕੀ ਆ ਜੱਸੀ ਨਾਂ ਦੀ, ਉਹ ਉੱਥੇ ਨਸ਼ਾ ਵੇਚ ਰਹੀ ਆ, ਉਹਦਾ ਭਰਾ ਵੀ ਵੇਚ ਰਿਹਾ ਵਾ ਔਰ ਸਾਰੀ ਰਾਤ ਜਿਹੜਾ ਵਾ ਨਸ਼ੇ ਦੀ ਸੇਲ ਆਊਟ ਹੁੰਦੀ ਰਹਿੰਦੀ ਹੈਗੀ ਆ। ਤੋ ਇੱਦਾਂ ਦੀ ਕਾਰਨ ਸੀਗੇ। ਉਸ ਤੋਂ ਬਾਅਦ ਅਸੀਂ ਕਿਸੇ ਅਧਿਕਾਰੀ ਨਾਲ ਵੀ ਫੋਨ ਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਕਿ ਉਸ ਜਿਹੜਾ ਇਨਫਾਰਮਰ ਹੈਗਾ ਵਾ ਉਹਦੀ ਉਸ ਅਧਿਕਾਰੀ ਨਾਲ ਗੱਲ ਕਰਾ ਦਿੱਤੀ ਜਾਵੇ, ਲੇਕਿਨ ਉਸ ਅਧਿਕਾਰੀ ਨੇ ਵੀ ਸਾਨੂੰ ਇਹ ਕਹਿ ਕੇ ਟਾਲਤਾ ਕਿ ਮੈਂ ਵਿਅਸਤ ਹਾਂ, ਤੁਸੀਂ ਸਰਕਾਰੀ ਨੰਬਰ ਜਿਹੜਾ ਉਹਨਾਂ ਨੇ ਮੈਨੂੰ ਭੇਜ ਦਿੱਤਾ, ਕਹਿੰਦਾ ਉਸ ਤੇ ਗੱਲ ਕਰਾ ਦਿਓ ਜੀ। ਤੋ ਇਸ ਤੋਂ ਇਹ ਵੀ ਜ਼ਾਹਿਰ ਹੁੰਦਾ ਕਿ ਜਿਹੜੇ ਪੁਲਿਸ ਦੇ ਅਧਿਕਾਰੀ ਆ ਉਹ ਕਿੰਨੇ ਕੁ ਸੀਰੀਅਸ ਆ ਇਸ ਕੰਮ ਨੂੰ ਲੈ ਕੇ। ਜੇ ਪੰਜਾਬ ਸਰਕਾਰ ਇੱਕ ਪਾਸੇ ਕੋਸ਼ਿਸ਼ ਕਰ ਰਹੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਪ੍ਰਹਾਰ ਵਨ ਜਾਂ ਪ੍ਰਹਾਰ ਟੂ ਇਹੋ ਜਿਹੇ ਆਪਰੇਸ਼ਨ ਚਲਾ ਰਹੀ ਆ, ਸਰਚ ਆਪਰੇਸ਼ਨ ਚਲਾ ਰਹੀ ਆ, ਲੋਕਾਂ ਦੇ ਘਰਾਂ 'ਚ ਜਾ ਕੇ ਚੈੱਕ ਕਰ ਰਹੀ ਆ, ਤੇ ਲੇਕਿਨ ਜਦੋਂ ਜ਼ਮੀਨੀ ਸਤਰ ਤੇ ਇਹੋ ਜਿਹੇ ਲੋਕ ਜਿਹੜੇ ਨਸ਼ੇ ਦੇ ਵਿਰੁੱਧ ਆਵਾਜ਼ ਚੱਕਦੇ ਨੇ ਜਾਂ ਗੱਲ ਕਰਨਾ ਚਾਹੁੰਦੇ ਨੇ ਜਾਂ ਪੁਲਿਸ ਦੀ ਮਦਦ ਲੈਣਾ ਚਾਹੁੰਦੇ ਨੇ, ਉਹਨਾਂ ਨੂੰ ਪੁਲਿਸ ਦੀ ਮਦਦ ਕਿੰਨੀ ਕੁ ਮਿਲ ਰਹੀ ਹੈ ਜਾਂ ਪੁਲਿਸ ਕਿੰਨੀ ਕੁ ਸੀਰੀਅਸ ਆ, ਉਹ ਇਸ ਗੱਲ ਤੇ ਪਤਾ ਲੱਗ ਜਾਂਦਾ ਕਿ ਉਹ ਅਧਿਕਾਰੀ ਵੱਲੋਂ ਜਦੋਂ ਨੰਬਰ ਸਰਕਾਰੀ ਦੇ ਕੇ ਕਹਿ ਦਿੱਤਾ ਜਾਂਦਾ ਕਿ ਤੁਸੀਂ ਇੱਥੇ ਗੱਲ ਕਰ ਲਓ।
ਜੀ ਜੀ ਹਾਲ ਹੀ ਵਿੱਚ ਦੇਖਿਆ ਗਿਆ ਗੁਪਤਾ ਜੀ ਕਿ ਪੰਜਾਬ ਸਰਕਾਰ ਦੇ ਵੱਲੋਂ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਸਨਮਾਨਿਤ ਕੀਤਾ ਗਿਆ, ਇਨਾਮ ਵੀ ਦਿੱਤਾ ਗਿਆ, ਜੋ ਹਾਲ ਹੀ ਦੇ ਵਿੱਚ ਇੱਕ ਸਮਾਗਮ ਹੋਇਆ ਸੀ ਪ੍ਰਹਾਰ ਟੂ ਨੂੰ ਲੈ ਕੇ ਨਸ਼ਿਆਂ ਦੇ ਖਿਲਾਫ, ਤੇ ਉੱਥੇ ਸਨਮਾਨਿਤ ਕੀਤਾ ਗਿਆ ਕਿ ਪੰਜਾਬ ਪੁਲਿਸ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਵਧੀਆ ਮੁਹਿੰਮ ਕੀਤੀ, ਮੁਹਿੰਮ ਦੇ ਤਹਿਤ ਵਧੀਆ ਕਾਰਵਾਈ ਕੀਤੀ ਜਾ ਰਹੀ ਹੈ, ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ, ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ।
ਜੀ ਮੈਮ।
ਪਰ ਜੇਕਰ ਇੰਨਾ ਕੰਮ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਹੋ ਰਿਹਾ, ਪੰਜਾਬ ਪੁਲਿਸ ਅਜਿਹਾ ਕੰਮ ਕਰ ਰਹੀ ਹੈ, ਫਿਰ ਸ਼ਰੇਆਮ ਨਸ਼ਾ ਵਿਕਣ ਦੀਆਂ, ਨਸ਼ਾ ਖਾਣ ਦੀਆਂ ਵੀਡੀਓਜ਼ ਕਿਵੇਂ ਆ ਰਹੀਆਂ ਨੇ? ਕਿਉਂਕਿ ਹਾਲ ਦੇ ਵਿੱਚ ਜਲੰਧਰ ਦੇ ਵਿੱਚ ਇੱਕ ਲੜਕੀ ਜੋ ਕਿ ਨਸ਼ੇ ਦੇ ਵਿੱਚ ਝੂਮਦੀ ਹੋਈ ਨਜ਼ਰ ਆਈ ਸੀ, ਉਹਦੀ ਵੀ ਇੱਕ ਤਸਵੀਰ ਸਾਹਮਣੇ ਆਈ ਸੀ। ਤਾਂ ਫਿਰ ਇਹਨਾਂ ਸਵਾਲਾਂ ਦੇ ਮੱਦੇਨਜ਼ਰ ਦੇਖਿਆ ਜਾਵੇ ਤਾਂ ਪੰਜਾਬ ਸਰਕਾਰ ਦਾ ਦਾਅਵਾ ਤਾਂ ਕਿਤੇ ਨਾ ਕਿਤੇ ਖੋਖਲਾ ਜ਼ਰੂਰ ਸਾਬਿਤ ਹੁੰਦਾ ਨਜ਼ਰ ਆ ਰਿਹਾ।
ਜੀ ਬਿਲਕੁਲ, ਪੰਜਾਬ ਸਰਕਾਰ ਨੇ ਆਪਣੇ ਵੱਲੋਂ ਇੱਕ ਮੁਹਿੰਮ ਜ਼ਰੂਰ ਛੇੜੀ, ਲੇਕਿਨ ਉਹ ਮੁਹਿੰਮ ਨੂੰ ਪ੍ਰੈਕਟੀਕਲ ਤੌਰ ਦੇ ਉੱਤੇ ਦੇਖਣਾ ਜਾਂ ਉਹਨੂੰ ਕਿੰਨਾ ਕੁ ਇੰਪਲੀਮੈਂਟ ਕੀਤਾ ਜਾ ਰਿਹਾ ਹੈਗਾ, ਇਹ ਜ਼ਿਆਦਾ ਦੇਖਣ ਵਾਲੀ ਗੱਲ ਹੁੰਦੀ ਆ। ਪਰ ਉਹ ਦੇਖਣ ਤੇ ਜਿੱਦਾਂ ਤੁਸੀਂ ਦੱਸਿਆ ਕਿ ਜਲੰਧਰ ਦੇ ਵਿੱਚ ਵੀ ਜਿਹੜੀ ਇੱਕ ਲੜਕੀ ਸੀ ਨਸ਼ੇ ਦੇ ਵਿੱਚ ਹਲਾਕ ਸੀ, ਔਰ ਇੱਕ ਬੰਦਾ ਜਿਹੜਾ ਮੇਰੇ ਕੋਲ ਆਇਆ ਉਹ ਵੀ ਕਹਿ ਰਿਹਾ ਸੀਗਾ ਕਿ ਨਸ਼ਾ ਸਰੇਆਮ ਵਿਕ ਰਿਹਾ ਹੈਗਾ ਵਾ, ਔਰ ਉਹ ਹੋਰ ਵੀ ਕੁਛ ਏਰੀਏ ਦਾ ਨਵਾਂ ਪਿੰਡ ਪੱਟੇ ਹੋਰ ਵੀ ਗੱਲ ਕਰ ਰਿਹਾ ਸੀਗਾ। ਉਸ ਨੌਜਵਾਨ ਦਾ ਇਹ ਵੀ ਕਹਿਣਾ ਸੀ, ਉਹ ਕਹਿੰਦਾ ਮੈਨੂੰ ਆਪਣੀ ਜਾਨ ਦੀ ਪਰਵਾਹ ਨਹੀਂ ਹੈਗੀ, ਕਹਿੰਦਾ ਮੇਰੀ ਜੇ ਜਾਨ ਚਲੀ ਵੀ ਜਾਵੇ ਤੇ ਪਰ ਜਿਹੜੇ ਨੌਜਵਾਨ ਜਿਹੜੇ ਇਸ ਨਸ਼ੇ ਦੇ ਵਿੱਚ ਦਲਦਲ 'ਚ ਜਾ ਰਹੇ ਆ, ਇਹ ਕਹਿੰਦਾ ਮੇਰੀ ਜਾਨ, ਮੇਰੀ ਲਾਈਫ ਜਾਨ ਦੇ ਨਾਲ ਜੇ ਉਹ ਪੰਜ ਦਸ ਬੰਦੇ ਜੇ ਮੈਂ ਬਚਾ ਸਕਾਂ ਉਸ ਨਸ਼ੇ ਦਲਦਲ 'ਚੋਂ, ਤੇ ਮੈਂ ਆਪਣੀ ਜਾਨ ਦੇਣ ਨੂੰ ਵੀ ਤਿਆਰ ਹਾਂ। ਦੂਜੀ ਗੱਲ ਉਹ ਇਹ ਵੀ ਦੱਸ ਰਿਹਾ ਸੀਗਾ ਕਿ ਜਿਹੜੇ ਪੰਜਾਬੀ ਨੌਜਵਾਨ ਜਾਂ ਲੜਕੇ ਲੜਕੀਆਂ ਤੇ ਹੈਗੇ ਹੀ ਆ, ਬਟ ਉਹਦੇ ਨਾਲ ਨਾਲ ਜਿਹੜੇ ਹੁਣ ਨਵੇਂ ਜਿਹੜੇ ਜਿਹੜਾ ਉਹ ਸ਼ਿਕਾਰ ਆ, ਜਿਹੜੇ ਪ੍ਰਵਾਸੀ ਮਜ਼ਦੂਰ ਆ, ਉਹ ਵੀ ਹੁਣ ਇਸ ਨਸ਼ੇ ਦੇ ਸ਼ਿਕਾਰ ਬਣਨੇ ਸ਼ੁਰੂ ਹੋ ਗਏ ਆ।
ਹੂੰ ਬਿਲਕੁਲ ਜੀ। ਆਇਡੈਂਟੀ ਦੀ ਗੱਲ ਕੀਤੀ ਜਾਵੇ, ਬੇਸ਼ੱਕ ਪੰਜਾਬ ਸਰਕਾਰ ਕਹਿੰਦੀ ਹੈ ਆਪਣੀ ਮੁਹਿੰਮ ਦੇ ਤਹਿਤ ਵੀ ਜੇਕਰ ਕੋਈ ਨਸ਼ਾ ਤਸਕਰ ਦੀ ਜਾਣਕਾਰੀ ਦਿੰਦਾ, ਉਸ ਦੀ ਪਹਿਚਾਣ ਜਿਹੜੀ ਕਿ ਗੁਪਤ ਰੱਖੀ ਜਾਵੇਗੀ, ਪਰ ਫਿਰ ਵੀ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ ਡਰ ਹੈ। ਇਹ ਡਰ ਕਿਵੇਂ ਨਿਕਲ ਸਕਦਾ ਤੇ ਲੋਕ ਡਰਦੇ ਕਿਉਂ ਨੇ?
ਇਹ ਬਿਲਕੁਲ ਲੋਕਾਂ ਦਾ ਡਰ ਸਹੀ ਆ। ਜਦੋਂ ਹੁਣ ਏਦਾਂ ਦੇਖੋ, ਫੋਨ ਕਰਕੇ ਕਿਸੇ ਵੱਡੇ ਅਧਿਕਾਰੀ ਨੂੰ ਦੱਸਿਆ ਜਾਣਾ ਕਿ ਆਹ ਨਸ਼ਾ ਇੱਥੇ ਵਿਕ ਰਿਹਾ ਵਾ, ਆਹ ਇਨਫਾਰਮਰ ਜਿਹੜਾ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ, ਦੱਸਣਾ ਚਾਹੁੰਦਾ, ਤੇ ਉਹ ਅਧਿਕਾਰੀਆਂ ਕੋਲ ਇੰਨਾ ਸਮਾਂ ਹੀ ਨਹੀਂ ਹੈਗਾ ਕਿ ਉਸ ਨਸ਼ਾ ਦੇ ਜਿਹੜਾ ਇਨਫਾਰਮਰ ਆਇਆ ਵਾ ਉਹਦੇ ਨਾਲ ਗੱਲ ਕਰ ਸਕਣ। ਤੇ ਉਹ ਆਪਣਾ ਇਹ ਤੋਂ ਪਤਾ ਲੱਗ ਜਾਂਦਾ ਕਿ ਸਰਕਾਰ ਜਾਂ ਉਹ ਅਧਿਕਾਰੀ ਕਿੰਨੇ ਸੀਰੀਅਸ ਹੈਗੇ ਆ ਇਸ ਨਸ਼ੇ ਨੂੰ ਖਤਮ ਕਰਨ ਦੇ ਵਿੱਚ।
ਜੀ, ਕੀ ਮੁੜ ਤੋਂ ਸੰਪਰਕ ਕੀਤਾ ਗਿਆ ਪੰਜਾਬ ਪੁਲਿਸ ਦੇ ਨਾਲ ਤਾਂ ਕਿ ਜਿਸ ਤਰੀਕੇ ਦੀ ਸ਼ਿਕਾਇਤ ਉਹ ਨੌਜਵਾਨ ਦੇ ਰਿਹਾ ਸੀ, ਦੱਸਣਾ ਚਾਹੁੰਦਾ ਸੀ ਕਿ ਕਿਵੇਂ ਨਸ਼ਾ ਵਿਕ ਰਿਹਾ, ਤਾਂ ਕਿ ਕਾਰਵਾਈ ਹੋ ਸਕੇ, ਲੋਕਾਂ ਦੇ ਜਿਹੜੇ ਧੀਆਂ ਪੁੱਤ ਨੇ ਉਹਨਾਂ ਨੂੰ ਨਸ਼ੇ ਦੀ ਦਲਦਲ ਤੋਂ ਬਚਾਇਆ ਜਾ ਸਕੇ? ਕੀ ਮੁੜ ਤੋਂ ਕੋਈ ਗੱਲਬਾਤ ਹੋਈ ਪ੍ਰਸ਼ਾਸਨ ਦੇ ਨਾਲ ਤਾਂ ਕਿ ਉੱਥੇ ਚੈਕਿੰਗ ਕਰਕੇ ਦੇਖਿਆ ਜਾਵੇ ਕਿ ਵਾਕਈ?
ਜੀ ਬਿਲਕੁਲ, ਉਸ ਤੋਂ ਬਾਅਦ ਇੱਕ ਜੇ ਉਸ ਲੜਕੇ ਜਿਹੜੀ ਵੀਡੀਓ ਆ ਕਿਸੇ ਹੋਰ ਵੱਡੇ ਅਧਿਕਾਰੀ ਨੂੰ ਭੇਜੀ ਗਈ, ਪਰ ਉਹਨਾਂ ਨੇ ਬਿਲਕੁਲ ਪੋਜ਼ਿਟਿਵ ਰਿਸਪਾਂਸ ਦਿੱਤਾ ਔਰ ਉਹਨਾਂ ਨੇ ਕਿਸੇ ਵਿਅਕਤੀ ਦੀ ਡਿਊਟੀ ਵੀ ਲਗਾਈ ਕਿ ਉਸ ਏਰੀਏ ਨੂੰ ਫਾਈਂਡ ਆਊਟ ਕੀਤਾ ਜਾਵੇ ਔਰ ਉਸ ਜਗ੍ਹਾ ਤੇ ਜਾ ਕੇ ਉਹਨਾਂ ਬੰਦਿਆਂ ਨੂੰ ਜਿਹੜੀ ਰੇਕੀ ਕਰਕੇ ਅਰੈਸਟ ਕੀਤਾ ਜਾਵੇ।
ਜੀ
ਔਰ ਇਸ ਤੋਂ ਇਹ ਲੱਗਦਾ ਕਿ ਕੁਝ ਅਧਿਕਾਰੀ ਜਿਹੜੇ ਆ ਇਸ ਕੰਮ ਦੇ ਵਿੱਚ ਸੀਰੀਅਸ ਨਹੀਂ ਹੈਗੇ ਤੇ ਕੁਝ ਜਿਹੜੇ ਅਧਿਕਾਰੀ ਆ ਉਹ ਸੀਰੀਅਸ ਵੀ ਹੈਗੇ ਆ ਔਰ ਉਹਤੇ ਕਾਰਵਾਈ ਵੀ ਕਰ ਰਹੇ ਨੇ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
मोहल्ला में बहुत गरीब, सब सारे गरीबी आदमी है, सबको झांसा में ले रहा है। अब कौन किसको समझाए? एक आदमी नहीं है, नवा पिंड पट्ठा चले जाओ, वहां चले जाओ, है कि नहीं? बहुत जगह है, ऐसा कोई जगह नहीं है कि मैं देखा नहीं हूँ।
ये ब्राह्मण के ऊपर चलता है।
हाँ, मंजू को जो घर है ना, मंजू तो बेच ही रहा है गंजा,
हाँ, वो तो गांजा बेचती है ना, वो तो चलो रेड़ी रेड़ी पे बेचती गांजा।
वो तो गंजा तो बेच ही रहा है, अभी अभी बेच रहा है। <laughs> वो तो अभी बेच ही रहा है।
हाँ, तो ये चिट्टा बेचते हैं।
चिट्टा बेचने वाला बाहरला आदमी वहां पे आके, जैसे कि हम लोग जैसे ठेकेदार हो गया समझ लीजिए, वो ठेकेदार लिया बाहर से, आओ मैं यहाँ पे रखूंगा, आप यहाँ से जो मर्जी जमीन करो।
हाँ, डीलिंग करो।
हाँ जी,
वो ठोकता रहता है, वो पीसता रहता है उसको,
हाँ हाँ, बस बस यही तो बात हो जाता है हमको।
वो डलियों में होता है ना चिट्टा।
हाँ डर मुझे ये सब के बारे में तो, पर मुझे आवाज आता रहता है ना, मैं घर वाले को बोलते तू चुप रह, तू चुप रह, ठेकेदार।
तो लड़की लड़की है पच्चीस साल की,
हाँ, पच्चीस साल के लमसम लड़की है, ले
तो उसका भाई क्या करता है?
उसका भाई से सारा काम करवाता है, वो खुद मिल के काम करता रहता है। कई ऊपर उसके ऊपर केस है, कई आदमी के ऊपर भी उसके ऊपर केस है। बहुत सनक लड़का है, दो चार लड़का है।
नाम नूम नहीं पता उसका? नाम नूम नहीं पता उसका?
नाम देखिए, नाम तो मैं उसका भाई को नहीं जानता हूँ, दो चार दस आदमी आता है, मैं आपको शकल से आपको पहचान देंगे। एक तो लड़की का नाम जस्सी है।
तो लड़की का नाम भी नहीं मालूम? जस्सी,
हाँ जी,
जस्सी जैसी कोई नहीं।
हाँ, इतना मैं जानता हूँ।
चलो हो जाए, ठीक, तो मैं कराता हूँ बात।
ਸੋ ਦੱਸ ਦਈਏ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਤਰਜ਼ ਦੇ ਉੱਤੇ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਯੁੱਧ ਛੇੜਿਆ ਗਿਆ ਤਾਂ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾਵੇ, ਪਰ ਆਏ ਦਿਨ ਜੋ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਸਾਹਮਣੇ ਆ ਰਹੀਆਂ ਨੇ, ਇਹ ਵੀਡੀਓਜ਼, ਇਹ ਮੂੰਹ ਬੋਲਦੀਆਂ ਤਸਵੀਰਾਂ ਕੁਝ ਹੋਰ ਹੀ ਬਿਆਨ ਕਰਦੀਆਂ ਨੇ। ਪੰਜਾਬ ਸਰਕਾਰ ਦਾ ਦਾਅਵਾ ਕਿ ਹੁਣ ਤੱਕ ਅਨੇਕਾਂ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਚੁੱਕੀ ਹੈ, ਉਹਨਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਚਲਾਇਆ ਜਾ ਚੁੱਕਿਆ, ਪਰ ਦੂਜੇ ਪਾਸੇ ਹਲੇ ਵੀ ਜਿਹੜਾ ਕਿ ਨਸ਼ਾ ਉਹ ਧੜੱਲੇ ਦੇ ਨਾਲ ਵਿਕਦਾ ਨਜ਼ਰ ਆ ਰਿਹਾ, ਕਿਉਂਕਿ ਜਿਹੜੀਆਂ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਨੇ। ਦੂਜੇ ਪਾਸੇ ਕਪੂਰਥਲਾ ਦੇ ਵਿੱਚ ਇਹ ਮਾਮਲਾ ਉਦੋਂ ਗੰਭੀਰ ਹੋ ਜਾਂਦਾ ਜਦੋਂ ਇੱਕ ਵਿਅਕਤੀ ਖੁਦ ਦੱਸਦਾ ਕਿ ਕਿਵੇਂ ਜਿਹੜਾ ਕਿ ਨਸ਼ਾ ਵੇਚਿਆ ਜਾ ਰਿਹਾ ਹੈ, ਕਿਉਂਕਿ ਜਦੋਂ ਲੋਕਾਂ ਦੇ ਨਾਲ ਹਮਦਰਦੀ ਹੋ ਜਾਂਦੀ ਹੈ ਤਾਂ ਕਿ ਲੋਕਾਂ ਦੇ ਜਿਹੜੇ ਧੀ ਪੁੱਤ ਨੇ ਉਹ ਨਸ਼ੇ ਤੋਂ ਦੂਰ ਰਹਿ ਸਕਣ। ਇਸ ਦੇ ਤਹਿਤ ਉਸ ਵਿਅਕਤੀ ਨੇ ਦੱਸਿਆ ਕਿ ਕਿਵੇਂ ਜਿਹੜਾ ਕਿ ਨਸ਼ਾ ਇੱਥੇ ਵਿਕ ਰਿਹਾ ਤੇ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ, ਜਿਸ ਤੋਂ ਬਾਅਦ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਉਜਾਗਰ ਹੋਣ ਤੋਂ ਬਾਅਦ ਅਜਿਹੇ ਲੋਕਾਂ ਦੇ ਖਿਲਾਫ ਹੁਣ ਪੁਲਿਸ ਵੱਲੋਂ ਕੀ ਐਕਸ਼ਨ ਲਿਆ ਜਾਂਦਾ ਹੈ।